fazilka ਥਾਣਾ ਸਿਟੀ ਪੁਲਿਸ ਵੱਲੋਂ ਵੱਡੀ ਸਫਲਤਾ ਹਾਸਲ ਕੀਤੀ ਹੈ। ਇਹ ਜੋ ਤੁਸੀਂ ਮੋਟਰਸਾਈਕਲਾਂ ਦੀ ਲੱਗੀ ਲਾਈਨ ਵੇਖ ਰਹੇ ਹੋ, ਇਹ ਮੋਟਰਸਾਈਕਲ ਜੋ ਚੋਰੀ ਦੇ ਹਨ। ਇਹ ਚੋਰੀ ਦੇ ਮੋਟਰਸਾਈਕਲ fazilka ਥਾਣਾ ਸਿਟੀ ਪੁਲਿਸ ਵੱਲੋਂ ਕਾਬੂ ਕੀਤੇ ਗਏ ਹਨ ਅਤੇ ਇਹਨਾਂ ਚੋਰੀ ਦੇ ਮੋਟਰਸਾਈਕਲਾਂ ਸਮੇਤ ਇੱਕ ਦੋਸ਼ੀ ਵੀ ਕਾਬੂ ਕੀਤਾ ਗਿਆ ਹੈ ਤੇ ਉਸ ਦੀ ਹੋਰ ਪੁੱਛ ਪੜਤਾਲ ਕੀਤੀ ਜਾ ਰਹੀ ਹੈ। ਇਹ ਮੋਟਰਸਾਈਕਲਾਂ ਦੀ ਗਿਣਤੀ ਛੱਬੀ ਦੱਸੀ ਜਾ ਰਹੀ ਹੈ ਜੀ। ਛੱਬੀ ਚੋਰੀ ਦੇ ਮੋਟਰਸਾਈਕਲ ਜੋ ਗੁਰੂ ਸਾਹਿਬ, ਅਬੋਹਰ ਅਤੇ fazilka ਦੇ ਏਰੀਏ 'ਚੋਂ ਚੋਰੀ ਹੋਏ ਸਨ, ਇਹਨਾਂ ਦੀ ਚੋਰ ਨੂੰ ਫੜ ਲਿਆ ਗਿਆ ਹੈ ਅਤੇ ਰਿਮਾਂਡ ਲਈ ਗਈ ਹੈ ਅਤੇ ਇੱਕ ਹੋਰ ਦੋਸ਼ੀ ਨੂੰ ਕਾਬੂ ਕੀਤਾ ਜਾ ਜਾ ਰਿਹਾ ਹੈ। ਅਤੇ ਇਸ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਐਸਐਚਓ ਥਾਣਾ ਸਿਟੀ ਸ਼੍ਰੀ ਲੇਖਰਾਜ ਕੰਬੋਜ ਨੂੰ ਦੱਸਿਆ ਕਿ ਇਸ ਤਰ੍ਹਾਂ ਦੀ ਮੁਹਿੰਮ ਅੱਗੇ ਵੀ ਜਾਰੀ ਰਹੇਗੀ। ਕਿਸੇ ਵੀ ਸਮਾਜ ਵਿਰੋਧੀ ਅਨਸਰ ਨੂੰ ਸਮਾਜ ਵਿੱਚ ਪਨਪਣ ਨਹੀਂ ਦਿੱਤਾ ਜਾਊਗਾ। ਜ਼ਿਲ੍ਹਾ ਪੁਲਿਸ ਮੁਖੀ ਦੇ ਆਦੇਸ਼ ਤੇ ਸਭ ਕੁਝ ਹੋ ਰਿਹਾ ਹੈ। ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਸਰ, ਕੋਈ ਮੋਟਰਸਾਈਕਲ ਚੋਰੀ ਦੇ ਪਕੜੇ ਗਏ ਕਿਹਾ ਜਾ ਰਿਹਾ?
ਹਾਂਜੀ, ਜਿਹੜੇ ਥਾਣਾ ਦੇ ਦੇ ਏਰੀਏ ਦੇ ਵਿੱਚੋਂ ਜਾਂ ਬਾਹਰੋਂ ਜਿਹੜੇ ਮੋਟਰਸਾਈਕਲ ਦੀਆਂ ਜਿਹੜੀਆਂ ਘਟਨਾਵਾਂ ਹੋ ਰਹੀਆਂ ਸੀਗੀਆਂ, ਉਹਦੇ ਮੁਤਲਕ ਮਾਨਯੋਗ ਐਸਐਸਪੀ ਸਾਹਿਬ ਨੇ ਖਾਸ ਹਦਾਇਤਾਂ ਸੀਗੀਆਂ ਤੇ ਮਿਤੀ ਚੌਵੀ ਨੂੰ ਜਿਹੜੀ ਮੇਰੀ ਪੁਲਿਸ ਪਾਰਟੀ ਜਿਹੜੀ ਸੀ ਇਲਾਕੇ ਸੀਗਾ ਤੇ ਉਹਨਾਂ ਨੂੰ ਇਤਲਾਹ ਮਿਲੀ ਸੀਗੀ ਤੇ ਮੁ- ਤੁਰੰਤ ਮੁਕੱਦਮਾ ਦਰਜ ਕਰਕੇ ਅਸੀਂ ਇੱਕ ਜਿਹੜਾ ਦੋਸ਼ੀ ਉਸ ਟਾਈਮ ਗ੍ਰਿਫਤਾਰ ਕੀਤਾ ਸੀਗਾ ਮੌਕੇ ਤੇ ਚੌਵੀ ਤਰੀਕ ਨੂੰ, ਤੇ ਪੱਚੀ ਤਰੀਕ ਨੂੰ ਅਸੀਂ ਜਿਹੜਾ ਮਾਨਯੋਗ ਅਦਾਲਤ ਵਿੱਚ ਦੋਸ਼ੀ ਨੂੰ ਪੇਸ਼ ਕੀਤਾ। ਜਿਹੜਾ ਸਾਨੂੰ ਰਿਮਾਂਡ ਮਿਲਿਆ, ਰਿਮਾਂਡ ਦੇ ਤਹਿਤ ਅਸੀਂ ਜਿਹੜਾ ਇੱਕ ਹੋਰ ਦੋਸ਼ੀ ਨਾਮਜ਼ਦ ਇਹਦੇ ਵਿੱਚ ਕੀਤਾ, ਜਿਹੜਾ ਇਹਦਾ ਸਾਥੀ ਸੀਗਾ, ਤੇ ਉਹਨਾਂ ਇਹਨਾਂ ਨਾਲ ਰਲ ਮਿਲ ਕੇ ਕਰੀਬ ਅਸੀਂ ਛੱਬੀ ਜਿਹੜੇ ਵਹੀਕਲ ਸੀਗੇ, ਮੋਟਰਸਾਈਕਲ ਜਿਹੜੇ ਵੱਖ-ਵੱਖ ਜਗ੍ਹਾ ਤੋਂ ਚੋਰੀ ਹੋਏ ਸੀਗੇ, ਉਹ ਬਰਾਮਦ ਕੀਤੇ ਆ।
ਹੂੰ। ਸਰ, ਕਿਹੜੀ ਜਗ੍ਹਾ ਤੋਂ ਚੋਰੀ ਕੀਤੇ ਗਏ ਸੀ, ਪਤਾ ਲੱਗਿਆ ਜੀ ਇਹ ਮੋਟਰਸਾਈਕਲ?
ਇਹ ਜੀ ਕੁਝ ਅਬੋਹਰ ਦੇ ਸੀਗੇ, ਗੁਰੂ ਸਾਹਿਬ ਦਾ ਸੀਗਾ, ਮੁਕਤਸਰ ਦੇ ਸੀਗੇ, ਆਪਣੇ fazilka ਦੇ ਸੀ ਕੁਝ, ਤੇ ਇਹ ਕੁਛ ਦੋ ਮੋਟਰਸਾਈਕਲ ਸੀ ਜਿਹੜੇ ਨਾ ਚੰਡੀਗੜ੍ਹ ਤੋਂ ਵੀ ਚੋਰੀ ਕਰਕੇ ਲਏ।
ਇਹ ਦੋਸ਼ੀ ਕਿੱਥੋਂ ਦੇ ਰਹਿਣ ਵਾਲੇ ਸੀ? ਇਹਨਾਂ ਤੇ ਪਹਿਲਾਂ ਵੀ ਕੋਈ ਮੁਕੱਦਮੇ ਦਰਜ ਨੇ?
ਇਹ ਸਦਰ ਜਲਾਲਾਬਾਦ ਦੇ ਰਹਿਣ ਵਾਲੇ ਸੀਗੇ, ਪਹਿਲਾਂ ਵੀ ਇਹਨਾਂ ਦੇ ਮੁਕੱਦਮੇ ਸੀ।
ਇਹ ਚੋਰੀ ਨੂੰ ਕਿਵੇਂ ਅੰਜਾਮ ਦਿੰਦੇ ਸੀ, ਕੁਝ ਇਹਨਾਂ ਨੇ ਦੱਸਿਆ ਸਰ?
ਹਾਂ, ਇਹ ਦੋ ਜਿਹੜੇ ਸਾਥੀ ਸੀ, ਦੋ ਜਣੇ ਮੋਟਰਸਾਈਕਲ ਤੇ ਆਉਂਦੇ ਸੀਗੇ ਤੇ ਇਹ ਬਾਜ਼ਾਰ 'ਚ ਚੈੱਕ ਕਰਦੇ ਰਹਿੰਦੇ ਸੀ ਕਿੱਥੇ ਜ਼ਿਆਦਾ ਮੋਟਰਸਾਈਕਲ ਖੜ੍ਹੇ ਨੇ ਤੇ ਕਿੱਥੇ ਸਾਡਾ ਈਜੀ ਟਾਰਗੇਟ ਹੈ, ਤੇ ਉਹ ਇੱਕ ਜਣਾ ਧਿਆਨ ਰੱਖਦਾ ਸੀ, ਦੂਸਰਾ ਜਿਹੜਾ ਸੀਗਾ ਉਹ ਲੋਕ ਤੋੜਦਾ ਸੀਗਾ ਤੇ ਮੋਟਰਸਾਈਕਲ ਭਜਾ ਕੇ ਲੈ ਜਾਂਦੇ।
ਨਹੀਂ, ਇਹਨਾਂ ਕੋਲ ਕੋਈ ਚਾਬੀਆਂ ਚੁਬੀਆਂ ਸੀ, ਮਾਸਟਰ ਕੀ ਸੀ?
ਐਕਚੁਅਲੀ ਜਿਹੜਾ ਨਾ ਇਹ- ਇਹਦਾ ਇੱਕ ਪਲੱਗ ਕੱਢਿਆ ਜਾਵੇ ਤੇ ਕੀ ਦੀ ਕੋਈ ਜ਼ਰੂਰਤ ਨਹੀਂ ਪੈਂਦੀ। ਲੋਕ ਇਹ ਇੱਕ ਝਟਕੇ ਨਾਲ ਹੀ ਜਿਹੜਾ ਇਹ ਹੀਰੋ ਹੋਂਡਾ, ਆਮ ਕਰਕੇ ਨਾ ਹੀਰੋ ਹੋਂਡਾ ਜਿਹੜਾ ਸਪਲੈਂਡਰ ਜਾਂ ਹੀਰੋ ਹੋਂਡੇ ਦੇ ਜੋ ਵੀ ਮਾਲਕ ਆ, ਇਹ ਹੀ ਜ਼ਿਆਦਾ ਚੋਰੀ ਹੁੰਦੇ ਨੇ, ਕਿਉਂਕਿ ਇਹਨਾਂ ਦਾ ਜਿਹੜਾ ਲੋਕ ਹੈ ਉਹ ਦੇਖਿਆ ਗਿਆ ਵੀ ਕਾਫੀ ਕਮਜ਼ੋਰ ਆ ਤੇ ਜਲਦੀ ਉਹ ਲੋਕ ਜਿਹੜਾ ਟੁੱਟ ਜਾਂਦਾ ਤੇ ਪਲੱਗ ਇਹ ਪਹਿਲੇ ਕੱਢ ਦਿੰਦੇ ਨੇ, ਫਿਰ ਉਹਨੂੰ ਜਿਹੜਾ ਇਹ ਵਾਚ ਕਰਦੇ ਨੇ ਕੋਈ ਮਾਲਕ ਤਾਂ ਨਹੀਂ ਆਇਆ। ਜਦੋਂ ਪਲੱਗ ਇੱਕ ਉੱਪਰ ਬੈਠਦੇ ਆ ਤੇ ਕਿੱਕ ਮਾਰ ਕੇ ਲੈ ਜਾਂਦੇ ਆ।
ਠੀਕ ਹੈ ਜੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।